ਗੁਰੂ ਜੀ ਮਹਾਰਾਜ, ਅੱਜ ਆਪਣਾ ਬਰਮਲਾ ਪਿੰਡ ਦੇ ਵਿੱਚ ਚੌਥੀ ਜਿਹੜੀ ਕਲਸ਼ ਯਾਤਰਾ ਔਰ ਚੌਥੀ ਸ਼੍ਰੀਮਦ ਭਾਗਵਤ ਕਥਾ ਦਾ ਸ਼ੁਭ ਆਰੰਭ ਹੋਣ ਜਾ ਰਿਹਾ। ਤੇ ਇਹ ਜਿਹੜੀ ਕਥਾ ਹੈ, ਪਿਛਲੇ 4 ਸਾਲ ਤੋਂ ਠਾਕੁਰ ਦੁਆਰਾ ਮੰਦਿਰ ਕਮੇਟੀ ਦੇ ਦੁਆਰਾ ਆਯੋਜਿਤ ਕੀਤੀ ਜਾਂਦੀ ਹੈ ਤੇ ਇਹਦੇ 'ਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਆ ਨਤਮਸਤਕ ਹੁੰਦੇ ਆ ਕੇ। ਤੇ ਦੱਸਣਾ ਚਾਹਾਂਗੇ ਕਿ ਜਿਹੜਾ ਸਾਡਾ ਠਾਕੁਰ ਦੁਆਰਾ ਮੰਦਿਰ ਹੈ, ਇਹ ਬਹੁਤ ਪ੍ਰਾਚੀਨ ਮੰਦਿਰ ਹੈ। ਸਨ 1800 ਈਸਵੀ ਦੇ ਵਿੱਚ ਇਹਦੀ ਜਿਹੜੀ ਸਥਾਪਨਾ ਹੋਈ ਸੀ ਤੇ ਉਸ ਤੋਂ ਬਾਅਦ ਇਹਦੀ ਬਹੁਤ ਜ਼ਿਆਦਾ ਮਾਨਤਾ ਹੈ ਤੇ ਅੱਜ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਲੋਕ ਹੈ, ਉਹ ਇਹਨੂੰ ਮੰਨਣ ਆਉਂਦੇ ਆ। ਤੇ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਪਿਛਲੇ 4 ਸਾਲ ਤੋਂ ਲਗਾਤਾਰ ਜਿਹੜੀ ਕਥਾ ਚੱਲਦੀ ਆ ਰਹੀ ਹੈ। ਦੁਆਰਾ ਬਰਮਲਾ ਪਿੰਡ। ਤੇ ਇਸ ਸ਼ੋਭਾ ਯਾਤਰਾ ਦੇ ਵਿੱਚ ਸਾਰੇ ਜਿਹੜੇ ਸਾਡੇ ਸਾਥੀ ਹੈ ਔਰ ਜਿਹੜੇ ਹੋਰ ਨਗਰ ਨਿਵਾਸੀ ਹੈ, ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਕਥਾ ਦੇ ਵਿੱਚ ਪਹੁੰਚੋ ਤੇ ਕਥਾ ਦੇ ਵਿੱਚ ਭੰਡਾਰਾ ਜਿਹੜਾ ਰੋਜ਼ ਹੈ ਤੇ ਰੋਜ਼ ਜਿਹੜੀ ਸੰਗਤਾਂ ਹੈ ਆਪਣੇ ਨੇਕ ਕਮਾਈ ਦੇ ਵਿੱਚ ਉਹਨਾਂ ਨੇ ਭੰਡਾਰਾ ਲਾਣਾ ਹੈ ਤੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਕਥਾ ਦੇ ਵਿੱਚ ਰੋਜ਼ ਜ਼ਰੂਰ ਪਹੁੰਚਣ।
ਮੇਰਾ ਨਾਂ ਜੀ ਜਨਕ ਚੰਦ ਹੈ ਜੀ। ਤੇ ਜਿਹੜੀ ਕਲਸ਼ ਯਾਤਰਾ ਸ਼੍ਰੀ ਠਾਕੁਰ ਦੁਆਰਾ ਮੰਦਰ ਬਰਮਲਾ ਵੱਲੋਂ ਕੱਢੀ ਜਾਂਦੀ ਹੈ ਜੀ। ਇਹ ਮੰਦਰ ਤੋਂ ਹੁੰਦੇ ਹੋਏ ਸਾਡੇ ਪੂਰੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਗੁਰਦੁਆਰਾ ਬੋੜੀ ਸਾਹਿਬ ਆਪਣੇ ਕਲਸ਼, ਜਿਹੜੇ ਕਲਸ਼ ਹੈ ਉਹ ਭਰ ਕੇ ਦੁਬਾਰਾ ਮੰਦਰ ਦੇ ਵਿੱਚ ਪਹੁੰਚਦੇ ਆ। ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹ 23 ਤਰੀਕ ਤੋਂ ਅਸੀਂ ਅੱਜ ਕਲਸ਼ ਯਾਤਰਾ ਸ਼ੁਰੂ ਕੀਤੀ ਹੈ। 24 ਤਰੀਕ ਤੋਂ ਲੈ ਕੇ 30 ਤਰੀਕ ਤੱਕ ਸਾਡਾ ਜਿਹੜਾ ਇਹ ਸਮਾਗਮ ਜਿਹੜਾ ਸ਼੍ਰੀਮਦ ਭਾਗਵਤ ਕਥਾ ਦਾ ਚੱਲਦਾ ਹੈ। ਇਹਦੇ ਵਿੱਚ ਸਾਡਾ ਜਿਹੜਾ ਟਾਈਮਿੰਗ ਹੈ 10 ਤੋਂ 2 ਹੈ ਜੀ। ਤੇ ਉਹ ਕਥਾ ਦੇ ਉਪਰੰਤ ਸਾਡਾ ਲੰਗਰ ਦਾ ਪ੍ਰਬੰਧ ਕੀਤਾ ਵਾ ਹੈ। ਇਹ ਸਾਰਾ ਜਿਹੜਾ ਪ੍ਰਬੰਧ ਹੈ, ਇਹ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਤੇ ਸਾਡੀ ਜਿਹੜੀ ਮੰਦਰ ਕਮੇਟੀ ਹੈ, ਸ਼੍ਰੀ ਠਾਕੁਰ ਦੁਆਰਾ ਮੰਦਰ ਕਮੇਟੀ, ਸਾਡਾ ਰਜਿਸਟਰਡ ਨੰਬਰ ਹੈ ਜਿਹੜੀ 2766, ਉਹ ਸਾਰਾ ਇਹ ਪ੍ਰਬੰਧ ਕਰਦੇ ਆ। ਤੇ ਪੂਰੇ ਪਿੰਡ ਦਾ ਬੜਾ ਸਹਿਯੋਗ ਹੈ। ਸਾਰਿਆਂ ਨੇ ਇੱਥੇ ਆ ਕੇ ਠਾਕੁਰ ਮਹਾਰਾਜ ਦੇ ਦਰਸ਼ਨ ਕਰਦੇ ਆ ਤੇ ਬੜੀ ਤਾਦਾਦ ਦੇ ਵਿੱਚ ਲੋਕ ਇੱਥੇ ਪਹੁੰਚਦੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਹੜੇ ਬੰਦੇ ਇੱਥੇ ਮਤਲਬ ਮਹਾਰਾਜ ਕੋਲ ਨਤਮਸਤਕ ਹੋਣ ਲਈ ਆਏ ਆ। ਤੇ ਨਾਲ ਹੀ ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਮੰਦਰ ਦੇ ਪ੍ਰੋਗਰਾਮ ਨੂੰ ਲੋਕਾਂ ਵਿੱਚ ਪਹੁੰਚਾਉਣ ਦਾ ਕੰਮ ਕੀਤਾ ਹੈ। ਬਾਕੀ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਓ ਤੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਠੀਕ ਹੈ ਜੀ।
ਕੁਲਦੀਪ ਚੰਦ। ਤੇ ਜਨਮ ਅਸ਼ਟਮੀ ਦੇ, ਕ੍ਰਿਸ਼ਨ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ ਜਿਹੜੀ ਇਹ ਸ਼ੋਭਾ ਯਾਤਰਾ ਹੈਗੀ, ਕਲਸ਼ ਯਾਤਰਾ, ਉਹ ਨਿਕਾਲੀ ਜਾ ਰਹੀ ਹੈ। ਤੇ ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਪ੍ਰੋਗਰਾਮ ਹੈ ਉਹ ਕੀਤਾ ਜਾਂਦਾ ਹੈ ਸਾਡੇ ਠਾਕੁਰ ਦੁਆਰਾ ਮੰਦਿਰ ਦੇ ਵਿੱਚ, ਤੇ ਇਸ ਵਾਰ ਵੀ ਕੀਤਾ ਜਾ ਰਿਹਾ ਹੈ। ਸਾਰੇ ਇਲਾਕਾ ਨਿਵਾਸੀਆਂ ਨੂੰ, ਆਲੇ ਦੁਆਲੇ ਦਿਆਂ ਨੂੰ, ਨੰਗਲ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸ਼੍ਰੀਮਦ ਭਾਗਵਤ ਕਥਾ ਦੇ ਵਿੱਚ ਹਿੱਸਾ ਪਾਓ ਤੇ ਸਾਰੇ ਆ ਕੇ ਆਚਾਰਿਆ ਅਰੁਣ ਸੋਹੜ ਜੀ ਦੇ ਜਿਹੜੇ ਪ੍ਰਵਚਨ ਹੈ ਉਹ ਸਰਵਣ ਕਰੋ। ਤੇ ਸ਼ੋਭਾ ਯਾਤਰਾ ਦੇ ਉਪਲਕਸ਼ ਵਿੱਚ ਅਸੀਂ ਇੱਥੇ ਛੋਟਾ ਮੋਟਾ ਜਿਹੜਾ ਲੰਗਰ ਪ੍ਰਸਾਦ ਦਾ ਜਿਹੜਾ ਹੈਗਾ ਇੰਤਜ਼ਾਮ ਕੀਤਾ ਹੈ। ਸਭਨਾਂ ਨੂੰ ਮਤਲਬ ਬੇਨਤੀ ਹੈ ਕਿ ਇਸ ਪਿਆਰ ਨਾਲ, ਬੜੇ ਪਿਆਰ ਨਾਲ ਇਹ ਗ੍ਰਹਿਣ ਕਰਨ, ਸਰਵਣ ਕਰਨ ਤੇ ਸਾਰੇ ਇਲਾਕੇ ਵਾਸੀਆਂ ਨੂੰ ਬੇਨਤੀ ਹੈ ਕਿ ਭਾਗਵਤ ਕਥਾ ਵਿੱਚ ਪੂਰੇ ਹਜੂਮ ਦੇ ਨਾਲ ਪੁੱਜਣ ਤੇ ਭਗਵਾਨ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।